ਸਰਕਾਰ ਵੱਲੋਂ ਹੁਣ ਰਜਿਸਟਰੀਆਂ ਆਨਲਾਈਨ ਕਰ ਦਿੱਤੀਆਂ ਗਈਆਂ ਨੇ ਤੇ ਅੱਜ ਇਹ ਆਨਲਾਈਨ ਰਜਿਸਟਰੀਆਂ ਦਾ ਪਹਿਲਾ ਦਿਨ ਹੈਗਾ। ਜਦੋਂ ਹੀ ਸਰਕਾਰ ਵੱਲੋਂ ਉੱਧਰ ਹੁਕਮ ਹੋ ਜਾਣਗੇ ਤੇ ਨਾਲ ਹੀ GURUHARSAHAI ਦੇ ਵਿੱਚ ਵੀ ਇਹ ਰਜਿਸਟਰੀਆਂ ਆਨਲਾਈਨ ਕਰ ਦਿੱਤੀਆਂ ਜਾਣਗੀਆਂ। ਅ, ਤਿਆਰੀਆਂ ਦੀ ਗੱਲ ਕਰ ਲੈਂਦੇ ਹਾਂ ਤਾਂ ਤਿਆਰੀਆਂ ਜਿਹੜੀਆਂ ਨੇ ਲਗਭਗ ਇੱਥੇ ਮੁਕੰਮਲ ਕਰ ਲਈਆਂ ਗਈਆਂ ਨੇ। ਐਸਡੀਐਮ GURUHARSAHAI ਜਾਇਜ਼ਾ ਲੈ ਰਹੇ ਹੈਗੇ ਆ, ਗੱਲਬਾਤ ਕਰ ਰਹੇ ਆ, ਤਿਆਰੀਆਂ ਕਿੱਦਾਂ ਦੀ ਹੈਗੀਆਂ। ਸਰ, ਤਿਆਰੀ ਫੁੱਲ ਹੈ ਜੀ ਇੱਥੇ ਫਿਰ ਆਪਣੀ?
ਹਾਂਜੀ, ਇਹ ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਈਜ਼ੀ ਰਜਿਸਟ੍ਰੇਸ਼ਨ ਕਨਸੈਪਟ ਹੈਗਾ, ਇਹਦੀ ਪੂਰੀ ਤਿਆਰੀ ਮੁਕੰਮਲ ਹੋ ਚੁੱਕੀ ਹੈ। ਇਹਦੇ ਤਹਿਤ ਜਿਹੜੇ ਆਪਣੇ ਸਿਟੀਜ਼ਨਸ ਹੈਗੇ ਆ, ਉਹ ਰਜਿਸਟਰੀ ਆਨਲਾਈਨ ਹੀ ਸਾਰਾ ਕਰਾ ਸਕਦੇ ਆ। ਹੁਣ ਦਫ਼ਤਰ 'ਚ ਆ ਕੇ ਇੱਥੇ ਹੀ ਕਾਨੂੰਗੋ ਸਾਹਿਬ, ਪ- ਪਟਵਾਰੀ ਵੀ ਬੈਠੇ ਹੋਣਗੇ, ਵਕੀਲ ਸਾਹਿਬ ਵੀ ਬੈਠੇ ਹੋਣਗੇ। ਸਾਰੀ ਰਜਿਸਟਰੀ ਇੱਥੇ ਹੀ ਲਿਖੀ ਜਾਇਆ ਕਰੂਗੀ, ਆਨਲਾਈਨ ਐਂਟਰ ਹੋ ਜਾਇਆ ਕਰੂਗੀ ਅਤੇ ਉਹ ਤੋਂ ਬਾਅਦ ਉਹਨਾਂ ਦੀ ਫੋਟੋ ਹੋ ਜਾਇਆ ਕਰੂਗੀ ਅਤੇ ਰਜਿਸਟਰੀ ਹੋ ਜਾਇਆ ਕਰੇਗੀ। ਸੋ ਲੋਕਾਂ ਦੀ ਜਿਹੜੀ ਖੱਜਲ ਖਰਾਬੀ ਕਿਸੇ ਪ੍ਰਕਾਰ ਦੀ ਰਜਿਸਟਰੀ ਕਰਾਉਣ ਦੇ ਵਿੱਚ ਉਹ ਨਹੀਂ ਹੋਏਗੀ।
ਸਰ, ਜਿਵੇਂ ਪਹਿਲਾਂ ਅਰਜੀ ਨਵੀਸ ਤੋਂ ਲੋਕ ਰਜਿਸਟਰੀ ਲਿਖਾ ਕੇ ਲੈ ਕੇ ਆਉਂਦੇ ਹੈਗੇ ਸੀ, ਉਸ ਤੋਂ ਬਾਅਦ ਇੱਥੇ ਆਉਂਦੇ, ਹੁਣ ਇੱਥੇ ਲਿਖਿਆ ਜਾਇਆ ਕਰੂਗੀ?
ਹਾਂਜੀ, ਇੱਥੇ ਜਿਹੜੀ ਪ੍ਰੋਵੀਜ਼ਨ ਹੈਗੀ ਆ, ਉਹ ਵੀ ਸਰਕਾਰ ਨੇ ਐਡ ਕਰਤੀ ਹੈ ਕਿ ਲੋਕ ਇੱਥੋਂ ਵੀ ਲਿਖਾ ਸਕਦੇ ਹੈ, ਜੇ ਬਾਹਰੋਂ ਲਿਖਾਉਣੀ ਚਾਹੁਣਗੇ ਉਹ ਲਿਖਾ ਕੇ ਆਨਲਾਈਨ ਐਂਟਰ ਹੋ ਜਾਇਆ ਕਰੂਗੀ।
ਹਾਂ, ਜਿੱਦਾਂ ਕਾਫੀ ਲੋਕ ਹੋ ਜਾਂਦੇ, ਫਿਰ ਇੱਕ ਜ- ਅਹ ਕਿੰਨੇ ਕੁ ਲੋਕ ਇੱਥੇ ਬਿਠਾਏ ਗਏ ਜਿਹੜੇ ਰਜਿਸਟਰੀ ਆਸਾਨੀ ਨਾਲ ਲਿਖੀ ਜਾ ਕੇ, ਜ਼ਿਆਦਾ ਅ, ਭੀੜ ਰਸ਼ ਵੀ ਹੋ ਸਕਦਾ?
ਇਹਦੇ 'ਚ ਨਹੀਂ, ਅਸੀਂ ਜੀ ਟੋਕਨ ਸਿਸਟਮ ਵੀ ਇੰਟਰੋਡਿਊਸ ਹੋ ਗਿਆ ਜੀ।
ਜੀ।
ਜਿਹੜਾ ਵੀ ਕੋਈ ਰਜਿਸਟਰੀ ਲਿਖਾਉਣ ਆਏਗਾ ਨਾਗਰਿਕ, ਉਹਨੂੰ ਟੋਕਨ ਨੰਬਰ ਦੇ ਦਿੱਤਾ ਜਾਏਗਾ। ਬੈਠਣ ਦਾ ਵੀ ਪੁਖਤਾ ਜਿਹੜਾ ਇੰਤਜ਼ਾਮ ਆ ਕਰ ਦਿੱਤਾ ਗਿਆ। ਵੇਟਿੰਗ ਏਰੀਆ ਜਿਹੜਾ ਉਹ ਵੀ ਬਣ ਗਿਆ ਹੈ। ਸੋ ਇੱਥੇ ਟੋਕਨ ਦੇ ਹਿਸਾਬ ਨਾਲ ਜਿਵੇਂ ਜਿਵੇਂ ਨੰਬਰ ਆਈ ਜਾਇਆ ਕਰੇਗਾ, ਉਵੇਂ ਉਵੇਂ ਰਜਿਸਟਰੀ ਹੋਈ ਜਾਇਆ ਕਰੇਗੀ।
ਸਰ, ਕੋਈ ਰਜਿਸਟਰੀ ਵਾਸਤੇ ਟਾਈਮ ਬਾਉਂਡੇਸ਼ਨ ਵੀ ਹੋਏਗੀ?
ਨਹੀਂ, ਜਿਹੜਾ ਵਰਕਿੰਗ ਆਵਰਸ ਹੈ ਜੀ ਉਹਦੇ ਵਿੱਚ ਹੀ ਹੋਊਗਾ, ਜਿਹੜਾ ਨਾਰਮਲ ਦਫ਼ਤਰ ਦਾ ਟਾਈਮ ਹੁੰਦਾ ਉਹਦੇ ਵਿੱਚ ਹੀ ਹੋਇਆ ਕਰੂਗੀ। ਅਤੇ ਜੇ ਕੋਈ ਰਜਿਸਟਰੀ 'ਚ ਕੋਈ ਕਮੀ ਪੇਸ਼ੀ ਹੈ ਤਾਂ ਉਹ ਜਿਹੜਾ ਲਿਮਿਟਿਡ ਪੀਰੀਅਡ ਗਵਰਨਮੈਂਟ ਨੇ ਦਿੱਤਾ ਉਹਦੇ ਵਿੱਚ ਜਾਂ ਤਾਂ ਉਹ ਰਿਜੈਕਟ ਹੋ ਜਾਇਆ ਕਰੇਗੀ ਜਾਂ ਉਹਦੀ ਜਿਹੜੀ ਕਮੀ ਪੇਸ਼ੀ ਹੈ ਉਹ ਦੂਰ ਹੋ ਜਾਇਆ ਕਰੇਗੀ। ਇਹ ਨਹੀਂ ਕਿ ਉਹ ਪੈਂਡਿੰਗ ਰਿਹਾ ਕਰੇਗੀ।
ਐਪ ਦੇ ਅਕੋਰਡਿੰਗ ਰਿਜੈਕਟ ਹੋ ਜਾਏਗੀ ਕਿ ਆਫੀਸ਼ੀਅਲ ਦੇ ਥਰੂ?
ਇਹਦੇ ਬਾਰੇ ਤਹਿਸੀਲਦਾਰ ਸਾਹਿਬ ਤੁਹਾਨੂੰ ਦੱਸਣਗੇ ਡੇਟਸ ਕਿੰਨੀਆਂ ਹੈਗੀਆਂ, ਉਹ ਦੱਸ
ਹਾਂਜੀ ਸਰ, ਅ, ਜਿੱਦਾਂ ਕੋਈ ਆ ਗਈ ਰਜਿਸਟਰੀ ਰਿਜੈਕਟ ਹੈ ਜਾਂ ਰਜਿਸਟਰੀਆਂ ਨਹੀਂ ਹੋਣ, ਜਿੱਦਾਂ ਪਿੱਛੇ ਪਲਾਟਾਂ ਦੀਆਂ ਰਜਿਸਟਰੀਆਂ ਆ ਰਹੀਆਂ ਨੇ ਕਈਆਂ ਕਲੋਨੀਆਂ
ਉਹ ਜੇ ਕੋਈ ਜੇ ਕੋਈ ਉਹ ਅਪਾਇੰਟਮੈਂਟ ਪਾਏਗਾ ਤੇ ਉੱਤੇ ਅਸੀਂ ਰਿਫਿਊਜ਼ ਕਰ ਦਾਂਗੇ ਉਹਦਾ ਰੀਜ਼ਨ ਪਾ ਕੇ।
ਜੀ, ਤੋਂ ਦੁਬਾਰਾ ਅਪਲਾਈ ਕਰ ਸਕੇਗਾ?
ਜੀ, ਦੁਬਾਰਾ ਅਪਲਾਈ ਕਰ ਸਕੇਗਾ ਜੇ ਉਹਦੇ ਕੋਲ ਐਨ ਓ ਸੀ ਆ ਜਾਏਗੀ। ਜਿਹੜਾ ਰੀਜ਼ਨ ਪਾਇਆ ਹੋਊਗਾ, ਉਹ ਰੀਜ਼ਨ ਜੇ ਉਹਨੇ ਦੂਰ ਕਰਤਾ ਹੋਊਗਾ, ਜਿਵੇਂ ਕਿਸੇ ਦਾ ਨਾਮ ਦਾ ਫਰਕ ਆ, ਕਿਤੇ ਆਧਾਰ ਕਾਰਡ ਨਹੀਂ ਲੱਗਿਆ, ਕਿਤੇ ਜਮ੍ਹਾਂਬੰਦੀ ਪੁਰਾਣੀ ਲੱਗੀ ਹੈ, ਜਾਂ ਕੋਈ ਵੀ ਰੀਜ਼ਨ ਹੋਊਗਾ, ਉਹ ਅਸੀਂ ਰੀਜ਼ਨ ਉਹਦੇ ਵਿੱਚ ਪਾ ਕੇ ਅਸੀਂ ਉਹਨੂੰ ਰਿਜੈਕਟ ਕਰ ਦਾਂਗੇ। ਉਹ ਆਪਣੀ ਓਬਜੈਕਸ਼ਨ ਕਲੀਅਰ ਕਰਕੇ ਦੁਬਾਰਾ ਪਾ ਦੂਗਾ।
ਸਾਈਟ ਸਾਈਟ ਕਿਹੜੀ ਹੈ ਜੀ? ਸਾਈਟ ਵਗੈਰਾ
Any anywhere registered dot punjab dot G O V dot in.
ਇੱਕ ਵਾਰੀ ਹੋਰ ਬੋਲ ਦਿੰਦੇ ਥੋੜ੍ਹਾ ਜਿਹਾ।
Anywhere registry clear ਹੀ ਦੱਸ ਦਿੰਦਾ।
ਈਜ਼ੀ
ਨਹੀਂ, anywhere registry dot punjab dot G O V dot in.
With spelling ਲੋਕਾਂ ਨੂੰ ਈਜ਼ੀ ਹੋ ਜਾਏਗਾ।
ਉਹ ਤੁਹਾਨੂੰ ਅਸੀਂ ਫੋਟੋ ਅੱਡ ਭੇਜ ਦਾਂਗੇ।
ਆ ਸਰ, ਮੈਂ ਇਹ ਪੁੱਛਣਾ ਚਾਹੁੰਦਾ, ਜਿੱਦਾਂ ਪਹਿਲਾਂ ਰਜਿਸਟਰੀਆਂ ਹੁੰਦੀਆਂ ਸੀ, ਅ, ਲੋਕ ਆਉਂਦੇ ਸੀ, ਇਹ ਉਪਰਾਲਾ ਸਰਕਾਰ ਦਾ ਲਾਹੇਵੰਦ ਰਹੂਗਾ ਲੋਕਾਂ ਦੇ ਲਈ?
ਹਾਂ ਹਾਂ।
ਬਿਲਕੁਲ ਰਹੇਗਾ ਜੀ।
ਜਿੱਦਾਂ ਕਹਿੰਦਾ ਡਿਜੀਟਲ ਇੰਡੀਆ ਆ ਗਿਆ, ਡਿਜੀਟਲ ਕੰਮ ਹੋ ਗਿਆ,
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਐਸਡੀਐਮ ਸਾਹਿਬ ਨੇ ਵੀ ਦੱਸਿਆ ਹੈਗਾ ਵੀ ਟੋਕਨ ਸਿਸਟਮ ਆਊਗਾ, ਰਸ਼ ਜ਼ਿਆਦਾ ਨਾ ਹੋ ਜਾਇਆ ਕਰੂਗਾ ਇਸ ਤਰੀਕੇ
ਇਹਦੇ ਵਿੱਚ ਸਰਕਾਰ ਨੇ ਅੜਤਾਲੀ ਘੰਟੇ ਟਾਈਮ ਦਿੱਤੇ ਆ।
ਜੀ?
ਜੇ ਤੁਸੀਂ ਅੱਜ ਆਪਣੀ ਰਜਿਸਟਰੀ ਅਪਲੋਡ ਕਰ ਰਹੇ ਹੋ ਤਾਂ ਅੜਤਾਲੀ ਘੰਟਿਆਂ ਦੇ ਵਿੱਚ ਅਪਰੂਵ।
ਕਦੋਂ ਵੀ ਕਰਾ ਸਕਦੇ ਹੋ।
ਹਾਂਜੀ, ਅੜਤਾਲੀ ਘੰਟਿਆਂ ਦੇ ਵਿੱਚ।
ਤੇ ਅੱਜ ਸ਼ੁਰੂ ਹੋ ਜਾਊਗਾ ਜੀ ਇੱਥੇ ਆਪਣੇ?
ਤਹਿਸੀਲਦਾਰ ਨੇ। ਨਹੀਂ, ਹਜੇ ਟਰਾਇਲ ਚੱਲਦੇ ਪਏ ਆ, ਹਜੇ ਲਾਈਵ ਨਹੀਂ ਹੋਇਆ।
ਠੀਕ ਹੈ,
ਜਦੋਂ ਲਾਈਵ ਹੋਏਗਾ, ਤੁਹਾਨੂੰ ਦੱਸ ਦਾਂਗੇ।
ਠੀਕ ਹੈ। ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਟਰਾਇਲ ਜਿਹੜਾ ਉਹ ਚੱਲ ਰਿਹਾ ਹੈਗਾ, ਬਕਾਇਦਾ ਜਾਇਜ਼ਾ ਲੈਣ ਦੇ ਲਈ ਐਸਡੀਐਮ GURUHARSAHAI ਮੌਕੇ ਤੇ ਪਹੁੰਚੇ ਸੀ ਤੇ ਪੰਜਾਬ ਸਰਕਾਰ ਵੱਲੋਂ ਹੁਣ ਲੋਕਾਂ ਨੂੰ ਈਜ਼ੀ ਕੀਤਾ ਜਾਣਾ ਹੈ। ਤੇ ਅਰਜੀ ਨਿਊਜ਼ ਨਾਲ ਵੀ ਗੱਲ ਕਰ ਲੈਂਦੇ ਆ, ਹਰਦੀਪ ਹੋਰੀ ਨੇ। ਹਰਦੀਪ ਜੀ, ਈਜ਼ੀ ਹੋ ਜਾਏਗਾ ਕਿ ਰੋਟੀ ਤੇ ਲਾਲੇ ਤਾਂ ਨਹੀਂ ਪੈ ਜਾਂਦੇ? ਕਹਿੰਦੇ ਵਕੀਲ ਵੀ ਇੱਥੇ ਬਿਠਾ ਦੇਣਾ, ਦਰਜੀ ਲਿਖਣ ਵਾਲਾ ਵੀ, ਤੇ ਅਰਜੀ ਨਵੀਸ ਕਿੱਧਰ ਜਾਣਗੇ?
ਨਹੀਂ ਵੀਰ ਜੀ, ਉਹ ਇਸ ਤਰ੍ਹਾਂ ਉਹ ਪਾਰਟੀ 'ਤੇ ਡਿਪੈਂਡ ਹੋਵੇਗਾ। ਪਾਰਟੀ ਅਗਰ ਤਹਿਸੀਲ 'ਚ ਰਜਿਸਟਰੀ ਜਿਵੇਂ ਸਰਕਾਰ ਦੀ ਹਦਾਇਤਾਂ ਮੁਤਾਬਕ ਹੈ, ਉਹ ਤਹਿਸੀਲ 'ਚ ਕਰਾਉਣਾ ਚਾਹੁੰਦੀ ਹੈ ਜਾਂ ਡਾਕੂਮੈਂਟ ਰਾਈਟਰ ਕੋਲ ਕਰਾਉਣਾ ਚਾਹੁੰਦੀ ਹੈ, ਉਹ ਪਾਰਟੀ 'ਤੇ ਡਿਪੈਂਡ ਹੈ।
ਤੁਹਾਡਾ ਕੰਮ ਚੱਲਦਾ ਰਹੂਗਾ?
ਹਾਂਜੀ ਹਾਂਜੀ ਜੀ, ਡਾਕੂਮੈਂਟ ਰਾਈਟਰ ਦਾ ਕੰਮ ਚੱਲਦਾ ਰਹੂਗਾ ਜੀ।
ਅੱਛਾ, ਜੇ ਆਪਾਂ ਸ਼ਾਰਟ ਦੇ ਵਿੱਚ ਦੱਸਦੇ ਹਾਂ, ਕਾਫੀ ਲੋਕ ਲਾਈਵ ਜੁੜੇ ਹੋਏ ਆ। ਜਿਵੇਂ ਪਹਿਲਾਂ ਲੋਕ ਤੁਹਾਡੇ ਕੋਲ ਆ ਕੇ ਜਮਾਬੰਦੀ ਲੈ ਜਾਂਦੀ, ਰਜਿਸਟਰੀ ਲਿਖਾ ਕੇ ਫਿਰ ਤੁਸੀਂ ਇੱਥੇ ਰਜਿਸਟਰੀ ਲਿਆਉਂਦੇ ਸੀ, ਉਹ ਪਾਸ ਹੁੰਦੀ ਸੀ, ਟੋਕਨ ਮਿਲਦਾ, ਨੰਬਰ ਲੱਗਦਾ ਸੀ। ਹੁਣ ਕੀ ਸਿਸਟਮ ਹੋ ਗਿਆ ਥੋੜ੍ਹਾ ਜਿਹਾ ਈਜੀ, ਜਿਹੜਾ ਈਜੀ ਰਜਿਸਟਰੀ ਦਾ ਈਜੀ ਤਰੀਕੇ ਨਾਲ, ਪੰਜਾਬੀ ਤਰੀਕੇ ਨਾਲ, ਪਿੰਡਾਂ ਵਾਲਾ ਹਿਸਾਬ ਦੱਸ ਦਿਓ।
ਉਹ ਵੀਰ ਜੀ, ਇਸ ਤਰ੍ਹਾਂ ਹੈ ਵੀ ਜਿਹੜਾ ਈਜੀ ਰਜਿਸਟਰੀ ਦਾ ਹਿਸਾਬ ਹੈ ਵੀ ਅਸੀਂ ਜਿਹੜਾ ਪਹਿਲਾਂ ਜਿਹੜੀ ਰਜਿਸਟਰੀ ਅਸੀਂ ਲਿਖੀ ਦੀ ਸੀ, ਲਿਖਣ ਤੋਂ ਬਾਅਦ ਅਸੀਂ ਔਨਲਾਈਨ ਕਰਕੇ ਅਤੇ ਉਹ ਨਾਲ ਨਾਲ ਕਰਾ ਦੀ ਸੀ। ਪਰ ਹੁਣ ਗੌਰਮੈਂਟ ਦੀਆਂ ਇੰਸਟਰਕਸ਼ਨਾਂ ਨੇ ਕਿ ਜਿਹੜੀ ਰਜਿਸਟ੍ਰੇਸ਼ਨ ਉਹ ਅਸੀਂ ਪਹਿਲਾਂ ਤਹਿਸੀਲਦਾਰ ਦੇ I D 'ਚ ਪਾਵਾਂਗੇ, ਉੱਥੋਂ ਲਿਖ ਕੇ ਅਸੀਂ I D ਸਾਡੀ ਬਣੇਗੀ, ਆ ਅਸੀਂ ਆਪਦੀ I D ਤੋਂ ਤਹਿਸੀਲਦਾਰ ਦੇ I D 'ਚ ਪਾਵਾਂਗੇ। ਉਹ ਉਸ ਤੋਂ ਬਾਅਦ ਸਾਨੂੰ ਟਾਈਮ ਦੇਣਗੇ, ਅਠਤਾਲੀ ਘੰਟੇ ਦਾ ਇਹਦੇ 'ਚ ਟਾਈਮ ਹੈ। ਜਿਹੜੀ ਵੀ ਰਜਿਸਟਰੀ ਉਹਦੇ ਟਾਈਮ ਦੇ ਵਿੱਚ ਪਾਸ ਹੋ ਜਾਊਗੀ, ਅਸੀਂ ਉਹਦੀ ਸਟੈਂਪ ਡਿਊਟੀ ਅਤੇ ਰਜਿਸਟ੍ਰੇਸ਼ਨ ਫੀਸ ਅਤੇ ਉਹਨੂੰ ਔਨਲਾਈਨ ਕਰਕੇ ਇੱਥੇ ਪਾਰਟੀ ਨੂੰ ਭੇਜ ਦਿਆ ਕਰਾਂਗੇ।
ਤੁਹਾਡਾ ਕੰਮ ਚੱਲਦਾ ਰਹੂ ਤੇ ਲੋਕਾਂ ਦਾ ਕੰਮ ਆਸਾਨ ਹੋ ਜੂ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਇਹ ਉਪਰਾਲਾ?
ਨਹੀਂ,
ਠੀਕ ਹੈ, ਲਾਹੇਵੰਦ ਹੈ, ਕਾਮਯਾਬ ਹੋ ਜੂ?
ਹਾਂ, ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਪਹਿਲੇ ਕਹਿੰਦੇ ਸੀ, ਲੋਕ ਕਹਿੰਦੇ ਸੀ ਵੀ ਜਮ੍ਹਾਂਬੰਦੀਆਂ ਨਹੀਂ ਹੋਣੀਆਂ ਜੀ, ਸਭ ਕੁਝ ਹੋਈ ਜਾਂਦਾ ਪਹਿਲਾਂ ਦੀ ਤਰ੍ਹਾਂ ਹੀ, ਸਾਰਾ ਔਨਲਾਈਨ 'ਚ ਕੰਮ ਚੱਲੀ ਜਾਂਦਾ।
ਹੂੰ ਬਿਲਕੁਲ ਜੀ, ਆਨਲਾਈਨ ਚੱਲੀ ਜਾਂਦਾ ਕੰਮ ਤੇ ਕੰਮ ਆਨਲਾਈਨ ਹੋ ਜਾਣਾ।
ਹਾਂਜੀ।
ਤੇ ਆਹ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦੇਣਾ, ਬਕਾਇਦਾ ਜਿਹੜਾ ਇਹਨਾਂ ਦਾ ਪੋਰਟਲ ਹੈ ਤੇ ਪੋਰਟਲ ਤੇ ਵੀ ਲਿਖਿਆ ਆ ਗਿਆ ਕੀ ਪੋਰਟਲ ਹੈ, ਦੇਖ ਲਓ, ਪੂਰਾ ਲਾਈਵ ਦਿਖਾ ਰਹੇ ਹਾਂ। ਇਹ ਵੀਡੀਓ ਨੂੰ ਨਾ ਧਿਆਨ ਨਾਲ ਆਪੋ ਆਪਣੇ ਪੇਜ ਤੇ ਸ਼ੇਅਰ ਜ਼ਰੂਰ ਕਰ ਲਿਓ। ਫਿਰ ਕੱਲ੍ਹ ਨੂੰ ਇਹ ਨਾ ਕਹੋ ਮੈਂ ਰਜਿਸਟਰੀ ਕਰਾਉਣ ਗਿਆ, ਮੈਨੂੰ ਤਾਂ ਪਤਾ ਨਹੀਂ ਸੀ ਤੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ। ਵੀਡੀਓ ਮੈਂ ਤਾਂ ਕਰ ਲਿਆ ਤੁਹਾਡੇ ਲੋਕਾਂ ਦੇ ਲਈ, GURUHARSAHAI ਕੀ ਪੂਰੇ ਪੰਜਾਬ ਦੇ ਲੋਕਾਂ ਲਈ ਦੱਸ ਰਿਹਾ ਹੈਗਾ। ਪੰਜਾਬ ਗੌਰਮੈਂਟ ਦੀ ਇਹ ਵੈਬਸਾਈਟ ਹੈਗੀ ਹੈ, ਤੁਸੀਂ ਦੇ ਦਿਓ W W dot anywhere Registry Punjab dot government dot in, ਇਸ ਸਾਈਟ ਤੇ ਤੁਸੀਂ ਜਾ ਕੇ ਆਪਦਾ ਕਰ ਸਕਦੇ ਹੋ ਤੇ ਇੱਥੋਂ ਹੋ ਜਾਣਾ ਹੈ ਲੌਗਇਨ। ਲੌਗਇਨ ਤੋਂ ਬਾਅਦ ਈਜੀ ਰਜਿਸਟਰੀ ਤੇ ਈਜੀ ਤਰੀਕੇ ਨਾਲ ਰਜਿਸਟਰੀ ਹੋਵੇਗੀ। ਕਿਹੜੀ ਸਿਟੀ ਹੈ, ਪੂਰੀ ਇਹ ਵੈਬਸਾਈਟ ਖੁੱਲੀ ਹੋਈ ਹੈ ਤੇ ਹੁਣ ਤੁਹਾਡਾ ਕੰਮ ਈਜੀ ਹੋਣ ਵਾਲਾ ਹੈ। ਤੇ ਈਜੀ ਕੰਮ ਦੇ ਲਈ ਪੰਜਾਬ ਸਰਕਾਰ ਨੇ ਨਵਾਂ ਉਪਰਾਲਾ ਕੀਤਾ ਹੈ ਤੇ ਲੋਕਾਂ ਦੀ ਖੱਜਲ ਖੁਆਰੀ ਘਟੂਗੀ ਜਾਂ ਵਧੂਗੀ, ਇਹ ਤਾਂ ਪਤਾ ਬਾਅਦ ਚ ਲੱਗੂਗਾ ਜਦੋਂ ਤੁਸੀਂ ਰਜਿਸਟਰੀਆਂ ਕਰਾਉਣ ਆਉਣਗੇ। ਪਰ ਅੱਜ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਵੀ ਖੱਜਲ ਖੁਆਰੀ ਘਟੂਗੀ ਜਾਂ ਵਧੂਗੀ। ਤੇ ਜੇਕਰ ਤੁਹਾਡਾ ਬੱਚਾ ਪੜ੍ਹਿਆ ਲਿਖਿਆ ਤਾਂ ਪੜ੍ਹਿਆ ਲਿਖਿਆ ਵਾਲਾ ਕੰਮ ਹੁਣ ਆਉਣ ਲੱਗ ਗਿਆ, ਦਿਨੋਂ ਦਿਨ ਚੇਂਜ ਹੋ ਰਿਹਾ। ਦੇਖੋ ਪੰਜਾਬ ਸਰਕਾਰ ਇਹਦੇ 'ਚ ਕਿੰਨਾ ਕਾਮਯਾਬ ਹੁੰਦੀ ਹੈ, ਲੋਕਾਂ ਦੀ ਖੱਜਲ ਖੁਆਰੀ ਘਟੂਗੀ। ਤੇ ਘਰੇ ਬੈਠੇ ਮੈਂ ਵੈਬਸਾਈਟ ਦੱਸਤੀ, ਘਰੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਰਜਿਸਟਰੀ ਲਿਖੀ ਹੈਗੀ ਆ। ਦੇਖੋ, ਆਪਦੀ ਅਪਾਇੰਟਮੈਂਟ ਜਿਹੜਾ ਟਾਈਮ ਲੈਣਾ, ਅਪਾਇੰਟਮੈਂਟ ਲੈਣੀ ਹੈ, ਉਹ ਲੈ ਸਕਦੇ ਹੋ। ਤੇ ਈਜੀ ਰਜਿਸਟਰੀਆਂ ਨੇ ਹੁਣ ਈਜੀ ਤਰੀਕੇ ਨਾਲ ਹੋਣ ਦਾ ਪੰਜਾਬ ਸਰਕਾਰ ਦਾ easy registry, zero delay, zero corruption। ਨਾ ਦਾ ਕਰਪਸ਼ਨ ਨਹੀਂ ਕਰਨੀ, ਬਾਕੀ ਕੋਈ ਨਾ ਤੇ ਨਾ ਹੀ ਹੋਵੇ ਤਾਂ ਚੰਗੀ ਗੱਲ ਹੈ, ਕਿਉਂਕਿ ਰਿਸ਼ਵਤ ਲੈਣੀ ਤੇ ਰਿਸ਼ਵਤ ਦੇਣੀ ਦੋਵੇਂ ਹੀ ਗਲਤ ਕੰਮ ਹੈ। ਤੇ ਹੁਣ ਜਦੋਂ ਹੀ ਇਹ ਪੋਰਟਲ ਸ਼ੁਰੂ ਹੋ ਜਾਏਗਾ ਤੇ GURUHARSAHAI ਇਸੇ ਜਗ੍ਹਾ ਤੇ ਜਿੱਥੇ ਤਹਿਸੀਲਦਾਰ ਸਾਹਿਬ ਬੈਠਦੇ ਆ, ਤੇ ਇੱਥੇ ਹੀ ਤੁਹਾਨੂੰ ਰਜਿਸਟਰੀਆਂ ਹੋਣਗੀਆਂ ਈਜੀ। ਤੇ ਸ਼ਰਮਾ ਜੀ ਕੰਪਿਊਟਰ ਤੇ ਉਵੇਂ ਹੀ ਬੈਠਣਗੇ। ਸ਼ਰਮਾ ਜੀ, ਤੁਹਾਡੀ ਡਿਊਟੀ ਤਾਂ ਉਵੇਂ ਹੀ ਰਹੂਗੀ, ਅੱਗੇ ਨਾਲੋਂ ਕੰਮ ਘਟੂਗਾ, ਵਧੂਗਾ ਜੀ?
ਨਹੀਂ ਨਹੀਂ ਉਵੇਂ ਹੀ ਉਸੇ ਤਰ੍ਹਾਂ ਹੀ ਰਹਿਣੀ ਹੈ ਜੀ।
ਉਸੇ ਤਰ੍ਹਾਂ ਰਹਿਣੀ ਹੈ।
ਹਾਂਜੀ ਹਾਂ।
ਲੱਗਦਾ ਹੁਣ ਆਸਾਨ ਜਿਹਾ ਹੋ ਜਾਊਗਾ ਕਿ ਔਖਾ ਹੋ ਜਾਊ?
ਨਹੀਂ, ਉਹ ਆਪਾਂ ਨੂੰ ਤਾਂ ਉਨਾ ਹੀ ਰਹਿਣਾ ਜੀ ਕੰਮ।
ਅੱਛਾ, ਓਨਾ ਹੀ ਕੰਮ ਰਹਿਣਾ।
ਹਾਂਜੀ ਹਾਂ।
ਸ਼ਰਮਾ ਜੀ ਦੀ ਮੁਸਕਰਾਹਟ ਵੀ ਐਵੇਂ ਰਹਿੰਦੀ ਹੈ, ਚਾਹੇ ਰਸ਼ ਵੀ ਇਹਨਾਂ ਕੋਲ ਹੋ ਜਾਏ ਤੇ ਖੁਸ਼ ਮਿਜਾਜ ਰਹਿੰਦੇ ਆ। ਤੇ ਖੁਸ਼ੀ ਤੁਹਾਡੇ ਲਈ ਵੀ ਹੈ ਤੇ ਕੰਮ ਈਜੀ ਹੋਣ ਵਾਲਾ ਹੈ। ਤੇ ਨੰਬਰਦਾਰ ਜੀ ਤੁਹਾਨੂੰ ਮਿਲ ਹੀ ਜਾਂਦੇ ਆ ਤਹਿਸੀਲ ਦੇ। ਜੀ ਨੰਬਰਦਾਰ ਜੀ, ਨਵਾਂ ਉਪਰਾਲਾ ਹੋ ਗਿਆ ਤੇ ਕੀ ਕਹਿਣਾ ਫਿਰ ਲੋਕਾਂ ਨੂੰ? ਇਹ ਨਾ ਨੰਬਰਦਾਰ ਵੀ ਆਨਲਾਈਨ ਲੱਭ ਲੈਣ ਲੱਗੇ ਨੂੰ।
ਅਜੇ ਤਾਂ ਹੁਣ ਇਹ ਤਾਂ ਸਰਕਾਰ ਨੂੰ ਪਤਾ, ਇਹਨਾਂ ਨੇ ਆਨਲਾਈਨ ਪਾਉਣਾ ਹੈ ਕਿ ਸਾਨੂੰ ਬੁਲਾਉਣਾ ਹੈ।
ਠੀਕ ਹੈ, ਬਿਲਕੁਲ ਜੀ। ਦੇਖਦੇ ਰਹੋ GURUHARSAHAI LIVE ਤੇ GURUHARSAHAI LIVE ਤੇ ਤੁਹਾਨੂੰ ਕੰਮ ਦੀਆਂ ਵੀਡੀਓ ਹਮੇਸ਼ਾ ਮਿਲਦੀਆਂ ਰਹਿੰਦੀਆਂ ਨੇ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡਾ ਕੰਮ ਵੀ ਈਜੀ ਹੋਣ ਵਾਲਾ ਹੈ, ਪੂਰੇ ਪੰਜਾਬ ਦੇ ਲੋਕਾਂ ਦਾ ਕੰਮ ਈਜੀ ਹੋਣ ਵਾਲਾ ਹੈ। ਤੇ ਦੇਖਦੇ ਰਹੋ, ਜੁੜੇ ਰਹੋ, ਕਰਿਓ ਲਾਈਕ, ਸ਼ੇਅਰ, ਕਮੈਂਟ ਤੇ ਲੋਕਾਂ ਦੀ ਆਵਾਜ਼ ਤੇ ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।